ਸਵੇਰੇ ਫੋਨ ਕੀਤਾ ਇਹਨਾਂ ਮੈਂ ਗੁੜੀਆ ਨੂੰ, ਮੈਂ ਕਿਹਾ ਚਾਰ ਦਿਨ ਹੋ ਗਏ ਗੁੜੀਆ ਦਾ ਫੋਨ ਨਹੀਂ ਲੱਗਦਾ, ਤੇ ਕਹਿੰਦਾ ਜੀ ਗੁੜੀਆ ਤਾਂ ਪੂਰੀ ਹੋ ਗਈ ਇਹਦੇ ਸਹੁਰੇ ਨੇ ਪੰਜ ਵਜੇ।
ਕੀ ਲੱਗਦੀ ਹੈ?
ਮੰਮੀ ਕਹਿੰਦੀ ਵੀ ਸਪ- ਸਪਨਾ ਢਿੱਲੀ ਆ, ਐਂ ਕਹਿੰਦੇ ਨੇ। ਫਿਰ ਮੰਮੀ ਨੇ ਮੈਨੂੰ ਚੰਗੀ ਤਰ੍ਹਾਂ ਦੱਸਿਆ ਨਹੀਂ।
ਹੂੰ।
ਮੈਂ ਕਿਹਾ ਮੰਮੀ ਚੰਗੀ ਤਰ੍ਹਾਂ ਦੱਸ ਦੇ ਵੀ ਕੀ ਗੱਲ ਹੋਈ ਹੈ। ਕਹਿੰਦੇ ਉਹ ਐਂ ਕਹਿੰਦੇ ਸਪ- ਸਪਨਾ ਰਾਤ ਦੀ ਪੂਰੀ ਹੋ ਗਈ, ਪਰ ਇਹਨਾਂ ਨੇ ਫੋਨ ਕੀਤਾ ਉਦੋਂ ਪਤਾ ਲੱਗਿਆ ਵੀ ਉਹ ਰਾਤ ਦੀ ਪੂਰੀ ਹੋਈ ਹੈ। ਇਹਨਾਂ ਨੇ ਫੋਨ ਸਾਨੂੰ ਕਰਕੇ ਦੱਸਿਆ ਨਹੀਂ ਪਹਿਲਾਂ।
ਸਾਡੀ ਕੁੜੀ ਮਾਰਤੀ ਇਹਨਾਂ ਨੇ, ਸਾਨੂੰ ਐ ਕਹੀ ਜਾਂਦੇ ਕਿ ਬਿਮਾਰ ਸੀਗੀ।
ਹੂੰ।
ਜੇ ਬਿਮਾਰ ਸੀ ਨਾ ਤਾਂ ਇਹਨਾਂ ਕੋਲ ਮੈਡੀਕਲ ਸਰਟੀਫਿਕੇਟ ਹੈ ਕੋਈ, ਨਾ ਇਹਨਾਂ ਕੋਲ ਪੁੱਛਿਆ, ਨਾ ਡਾਕਟਰ ਦਾ ਪਿੰਡ ਵਾਲਾ ਕਹਦੇ ਕਿ ਤੁਹਾਨੂੰ ਦਿਖਾਇਆ।
ਅੱਛਾ।
ਚਾਰ ਦਿਨ ਹੋ ਗਏ ਫੋਨ ਬੰਦ ਆ ਕੁੜੀ ਦਾ।
ਗੱਲ ਕੋਈ ਨਹੀਂ ਹੋਈ ਜੀ, ਦੌਰਾ ਪੈਂਦਾ ਸੀ ਇਹਦੇ ਜੀ, ਦਵਾਈ ਲਿਆ ਕੇ ਦਿੱਤੀ ਹੈ ਜੀ ਕੱਲ੍ਹ, ਤੇ ਫਿਰ ਰਾਤ ਫਿਰ ਦੌਰਾ ਪੈ ਗਿਆ ਜੀ, ਫਿਰ ਵਿੱਚ।
ਹੂੰ।
ਹਤੀ ਵੀ ਢਿੱਲੀ ਆ ਗਈ ਜੀ, ਗੁੰਮ ਪਈ ਆ ਗਈ। ਇਹਦੀ ਮੰਮੀ ਕਹਿੰਦੇ ਵੀ ਚਾਰ ਲੱਡੂ ਸਹਾ ਕੇ ਰੱਖ ਦਿਓ ਤੁਸੀਂ ਰਾਤ।
ਅੱਛਾ।
ਤੇ ਚਾਰ ਲੱਡੂ ਰੱਖਤੇ ਜੀ। ਅਸੀਂ ਦੇਖ ਲਾ ਆਹ ਪਾਣੀ ਮੂੰਹ ਚੋਂ ਆਉਂਦਾ ਰਿਹਾ, ਤੜਫਦੀ ਰਹੀ ਬਹੁਤ, ਦੌਰੇ ਪਈ ਗਏ, ਝੱਗ ਝੁੱਗ ਜੀ ਪੂੰਝਦੇ ਰਹੇ। ਉਹਨੇ ਕਹਿੰਦੇ ਨੇ ਕਹਿੰਦੇ ਇਹਨਾਂ ਨੇ ਮਾਰਤੀ ਇਹ।
ਹੂੰ, ਇਹੀ ਕਹਿੰਦੇ ਨੇ ਵੀ ਦੋਨੇ ਮਾਰਤੀ।
ਹਾਂ, ਇਹ ਕਹਿ ਰਹੇ ਡਾਕਟਰੀ ਕਰਾ ਲੈਣ, ਅਸੀਂ ਮਾਰ ਕੇ ਤੂੰ ਮੇਰੀ ਧੀ ਤੀ, ਮੇਰੀ ਨੂੰਹ ਤੀ, ਮੇਰੇ ਕੱਲਾ ਪੁੱਤ ਸੀਗਾ।
ਹਾਂ।
ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੀ ਤੇ ਐਫ ਆਈ ਆਰ ਦਰਜ ਰਜਿਸਟਰ ਕਰਤੀ ਹੈ ਤੇ ਅੱਗੇ ਤਫਤੀਸ਼ ਜਾਰੀ।
ਕੀ ਗੱਲ ਹੋਈ ਹੈ, ਕਿਉਂ ਆਏ ਹੋ?
ਉਰੇ ਆਏ ਜੀ, ਸਵੇਰੇ ਫੋਨ ਕੀਤਾ ਇਹਨਾਂ ਮੈਂ ਗੁੜੀਆ ਨੂੰ, ਮੈਂ ਕਿਹਾ ਚਾਰ ਦਿਨ ਹੋ ਗਏ ਗੁੜੀਆ ਦਾ ਫੋਨ ਨਹੀਂ ਲੱਗਦਾ, ਤੇ ਕਹਿੰਦਾ ਜੀ ਗੁੜੀਆ ਤਾਂ ਪੂਰੀ ਹੋ ਗਈ ਇਹਦੇ ਸਹੁਰੇ ਨੇ ਪੰਜ ਵਜੇ।
ਕੀ ਲੱਗਦੀ ਹੈ ਤੁਹਾਡੀ ਗੁੜੀਆ?
ਬੇਟੀ ਹੈ ਜੀ ਮੇਰੀ,
ਕਿੰਨੀ ਦੇਰ ਹੋ ਗਈ ਵਿਆਹ ਨੂੰ?
ਸੱਤ ਸਾਲ ਹੋ ਗਏ ਜੀ।
ਅੱਛਾ, ਬੱਚੇ ਕਿੰਨੇ ਨੇ?
ਇੱਕ ਆ ਜੀ ਬੇਟਾ,
ਕਿੰਨੀ ਦੇਰ ਦਾ?
ਚਾਰ ਕੁ ਸਾਲ ਦਾ ਹੀ ਹੈ ਜੀ।
ਅੱਛਾ, ਕੀ ਗੱਲ ਹੋਈ ਹੈ?
ਪਤਾ ਨਹੀਂ ਇਹਨਾਂ ਨੂੰ ਪਤਾ ਜੀ ਜਿਹੜੀ ਗੱਲ ਤਾਂ ਹੋਈ ਆ।
ਹਾਂ।
ਬਸ ਚਾਰ ਦਿਨ ਹੋ ਗਏ, ਮੇਰਾ ਤਾਂ ਫੋਨ ਨਹੀਂ ਲੱਗ ਰਿਹਾ ਸੀ।
ਅੱਛਾ ਜੀ, ਫਿਰ?
ਹਾਂਜੀ, ਫੇਰ ਜੀ ਬਸ ਅੱਜ ਜਦੋਂ ਫੋਨ ਕੀਤਾ ਮੈਂ, ਕਹਿੰਦਾ ਤਾਂ ਪੂਰੀ ਹੋ ਗਈ।
ਪਹਿਲਾਂ ਤੁਹਾਨੂੰ ਕੁਝ ਨਹੀਂ ਦੱਸਿਆ ਚਾਰ ਦਿਨ?
ਕੁਛ ਨਹੀਂ ਦੱਸਿਆ ਜੀ, ਨਾ ਬਿਮਾਰ ਦਾ ਕੁਛ ਨਹੀਂ ਦੱਸਿਆ ਸਾਨੂੰ, ਕਿਸੇ ਨੇ ਫੋਨ ਨਹੀਂ ਚੱਕਿਆ ਸਾਡਾ ਕੁੜੀ ਦਾ।
ਕਿਸੇ ਨੇ ਫੋਨ ਨਹੀਂ ਚੱਕਿਆ ਚਾਰ ਦਿਨ? ਹਾਂਜੀ।
ਹਾਂਜੀ, ਆਹ ਫੋਨ ਦੇਖ ਲਓ ਜੀ, ਉਹ ਗੁੜੀਆ ਦਾ ਜਿੰਨੇ ਮਿਸ ਕਾਲਾਂ ਆਈਆਂ। ਮੈਂ ਰਾਤ ਵੀ ਇਹਨਾਂ ਨੂੰ ਕਿਹਾ ਵੀਡੀਓ ਕਾਲ ਕਰਕੇ ਮੇਰੀ ਕੁੜੀ ਦਿਖਾ ਦਿਓ, ਇਹਨਾਂ ਨੇ ਨਹੀਂ ਕੀਤਾ।
ਅੱਛਾ, ਤੁਹਾਨੂੰ ਕੀ ਸ਼ੱਕ ਹੈ ਹੁਣ?
ਸਾਨੂੰ ਤਾਂ ਇਹ ਸ਼ੱਕ ਆ ਜੀ ਮਾਰੀ ਹੈ ਮੇਰੀ ਧੀ।
ਕਿਉਂ?
ਹਾਂ, ਬਸ ਦਹੇਜ ਮੰਗਦੇ ਸੀ ਮੈਥੋਂ,
ਸੱਤ ਸਾਲ ਹੋ ਗਏ, ਪਹਿਲਾਂ ਨਹੀਂ ਮੰਗਿਆ?
ਮੰਗੇ ਪਹਿਲਾਂ ਹੀ ਮੰਗਿਆ ਸੀ, ਹੁਣ ਵੀ ਮੈਂ ਤਿੰਨ ਦਿਨਾਂ ਬਾਅਦ ਛੱਡ ਕੇ ਗਈ ਸੀ ਜੀ, ਪੰਦਰਾਂ ਦਿਨ ਵੀ ਹੋਏ ਵੀ ਨਹੀਂ ਹਲੇ।
ਕਦੇ ਉਰੇ ਪੰਚਾਇਤ 'ਚ ਗੱਲ ਨਹੀਂ?
ਪੰਚਾਇਤ ਸਾਰੇ ਗੱਲ ਹੋਈ ਹੈ, ਪੰਦਰਾਂ ਦਿਨ ਹੋ ਗਏ, ਪ- ਪੰਚਾਇਤ ਨੂੰ ਵੀ ਪੁੱਛ ਲਓ।
ਕੀ ਮੰਗਦੇ ਸੀ?
ਬਸ ਆਹੀ ਕਹਿੰਦੇ ਸੀ ਦਹੇਜ ਚਾਹੀਦਾ ਸਾਨੂੰ।
ਅੱਛਾ,
ਹਾਂ, ਕੁੱਟਮਾਰ ਕਰਦੇ ਸੀ ਸਾਰੇ ਕਾਫੀ ਵਾਰ।
ਕਿੰਨੀ ਕੁ ਵਾਰੀ ਕਰੀ ਹੈ ਕੁੱਟਮਾਰ?
ਜਿੱਦੇ ਸੱਤ ਸਾਲ ਹੋ ਗਏ ਜੀ, ਇੱਕ ਦਿਨ ਮੇਰੀ ਧੀ ਨੇ ਸੁੱਖ ਦਾ ਨਹੀਂ ਕੱਟਿਆ।
ਨਹੀਂ, ਫਿਰ ਤੁਸੀਂ ਉਰੇ ਕਦੇ ਰਪਟ ਲਿਖਾਈ ਹੈ ਕੁੱਟਮਾਰ?
ਰਾਬਟ ਲਿਖਾਈ ਹੋਈ ਸੀ ਜੀ, ਕੋਈ ਸੁਣਵਾਈ ਨਹੀਂ ਕਰਦਾ। ਹੁਣ ਵੀ ਇਸ ਤਾਂ ਇੰਨਾ ਚਿਰ ਬੈਠ ਕੇ ਆਏ, ਕੋਈ ਸੁਣਵਾਈ ਸਾਨੂੰ ਪੁਲਿਸ ਵਾਲਿਆਂ ਨੇ ਨਹੀਂ ਕੀਤੀ।
ਹੁਣ ਤੁਹਾਨੂੰ ਕਦੋਂ ਦਾ ਪਤਾ ਲੱਗਿਆ ਵੀ ਡੈਥ ਹੋ ਗਈ ਹੈ?
ਸਵੇਰ ਦਾ ਲੱਗਿਆ ਜੀ, ਅਸੀਂ ਬਠਿੰਡੇ ਤੋਂ ਚੱਲੇ ਆ, ਫਿਰ ਪਹੁੰਚਦੇ ਹੀ ਪਹੁੰਚਾਂਗੇ ਅਸੀਂ ਤਾਂ।
ਹਾਂ। ਅੱਛਾ, ਹੁਣ ਫਿਰ ਕੀ ਕਹਿੰਦੇ ਹੋ ਤੁਸੀਂ?
ਹਾਂਜੀ, ਬਸ ਅਸੀਂ ਤਾਂ ਇਹੀ ਕਹਿੰਦੇ ਸਾਡੀ ਧੀ ਦਾ ਇਨਸਾਫ ਚਾਹੀਦਾ ਸਾਨੂੰ, ਬਸ ਆਹੀ ਮੰਗ ਆ ਜੀ ਸਾਡੀ ਤਾਂ।
ਨਹੀਂ, ਕੀ ਮੰਗ ਕਰਦੇ ਹੋ? ਨਹੀਂ, ਕੀ ਮੰਗ ਕੀ ਕਰਦੇ ਹੋ ਦੱਸੋ?
ਮੰਗ ਹੈ ਕਿ ਬਸ ਹਾਂ ਹਾਂਜੀ, ਵੀ ਕਿਵੇਂ ਕੀ ਸਾਡੀ ਕੁੜੀ ਨਾਲ ਹੋਇਆ ਕੀ ਹੈ।
ਪੋਸਟਮਾਰਟਮ ਕਰ। ਅੱਛਾ, ਤੇ ਤੁਸੀਂ ਹੁਣ ਪੁਲਿਸ ਕੋਲ ਗਏ ਸੀ?
ਗਏ ਸੀ ਜੀ, ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਕੋਈ ਵੀ, ਉੱਥੇ ਹੀ ਆਏ ਸੀ।
ਕਿਹੜੀ ਜਗ੍ਹਾ ਤੇ ਗਏ ਸੀ?
ਦਰਬੱਟੀ ਜੀ।
ਆ ਤੁਹਾਡਾ?
ਮੇਰਾ ਨਾਮ ਰਾਜ ਕੁਮਾਰ ਜੀ।
ਕੀ ਲੱਗਦਾ ਗੁੜੀਆ ਦੇ?
ਮੈਂ ਡੈਡੀ ਜੀ ਉਹਦਾ।
ਕੀ ਨਾਂ ਕੀ ਆ ਉਹਦਾ?
ਕੁੜੀ ਦਾ ਸਪਨਾ ਜੀ।
ਕਿੰਨੀ ਦੇਰ ਹੋ ਗਈ ਵਿਆਹ ਨੂੰ?
ਦੋ ਹਜ਼ਾਰ ਅਠਾਰਾਂ ਚ ਵਿਆਹ ਹੋਇਆ ਜੀ।
ਕਿਹਦੇ ਨਾਲ?
ਸਤਨਾਮ ਸਿੰਘ ਨਾਲ।
ਕਿਹਨਾਂ ਦਾ ਬੇਟਾ ਹੈ ਉਹ?
ਹਰਵੰਸ ਸਿੰਘ ਦਾ ਜੀ।
ਅੱਛਾ, ਤੇ ਹੁਣ ਗਏ ਸੀ police ਕੋਲ, ਫਿਰ ਕੀ ਕਹਿੰਦੇ ਆ?
ਉਹਨਾਂ ਨੇ ਕੋਈ ਸੁਣਿਆ ਨਹੀਂ, ਅਸੀਂ ਤਾਂ ਉੱਥੇ ਬੈਠੇ ਹੈਰਾਨ ਹੋ ਗਏ ਜੀ, ਕੋਈ ਨਹੀਂ ਸੁਣਿਆ।
ਕਿੰਨੀ ਦੇਰ ਹੋ ਗਈ ਬੈਠਿਆਂ ਨੂੰ?
ਹਾਂ, ਗਿਆਰਾਂ ਵਜੇ ਪਹੁੰਚ ਗਏ ਸੀ।
ਉੱਥੇ ਅਸੀਂ ਦੋ ਦੋ ਢਾਈ ਘੰਟੇ ਹੋ ਗਏ ਜੀ, ਗਿਆਰਾਂ ਸਾਢੇ ਗਿਆਰਾਂ ਵਜੇ ਪਹੁੰਚੇ ਹਾਂ, ਕੋਈ ਨਹੀਂ ਪੁੱਛਿਆ ਜੀ ਉੱਥੋਂ।
ਕੀ ਕਹਿੰਦੇ ਉਹ?
ਬਸ ਕੋਈ ਨਹੀਂ, ਕੋਈ ਐਂ ਨੂੰ ਵਗ ਗਿਆ, ਕੋਈ ਐਂ ਨੂੰ ਵਗ ਗਿਆ ਜੀ, ਰਿਪੋਰਟ ਨਹੀਂ ਲਿਖੀ ਜੀ।
ਕੋਈ ਗੱਲ ਨਹੀਂ ਕਰਦੇ ਜੀ ਸਾਡੇ ਨਾਲ, ਰਿਪੋਰਟ ਨਹੀਂ ਲਿਖੀ, ਸਾਡੀ ਸੁਣਵਾਈ ਨਹੀਂ ਹੋਈ ਬਸ ਸਰਦਾਰ ਜੀ ਆਹ ਗੱਲ।
ਕੌਣ ਹੈ ਉੱਥੇ ਇੰਚਾਰਜ? ਮੈਡਮ ਨੇ?
ਉਦੋਂ ਤਾਂ ਕੋਈ ਨਹੀਂ ਸੀ ਜੀ, ਇੱਕ ਬਾਈ ਜੀ ਬੈਠੇ ਮੁੰਸ਼ੀ ਜੀ, ਚਿੱਟੇ ਜਿਹੇ ਕਮੀਜ਼ ਪਜਾਮਾ ਪਾਇਆ ਸੀ ਜੀ ਉਹਨਾਂ ਦੇ।
ਹਾਂ ਹਾਂ।
ਹੋ ਮੈਡਮ ਤਾਂ ਨਹੀਂ ਮੈਂ ਦੇਖੀ ਜੀ, ਹੁਣ ਆਏ ਹੋਣਗੇ ਤਾਂ ਕਹਿ ਨਹੀਂ ਸਕਦਾ ਜੀ।
ਅੱਛਾ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਅਠਾਈ ਸਾਲ।
ਕੀ ਨਾਂ ਸਿਸਟਰ ਦਾ?
ਸਪਨਾ।
ਤੇ ਉਹਦੇ ਹਸਬੈਂਡ ਦਾ?
ਸਤਨਾਮ ਸਿੰਘ।
ਕੀ ਗੱਲ ਹੋਈ ਅੱਜ?
ਮੈਨੂੰ ਤਾਂ ਜੀ ਪਰਸੋਂ ਪਤਾ ਲੱਗਿਆ ਵੀ ਕਿੰਨੇ ਦਿਨਾਂ ਦੀ ਫੋਨ ਨਹੀਂ ਚੱਕਦੀ। ਜਦ ਮੈਂ ਸਵੇਰੇ ਫੋਨ ਲਾਇਆ ਉਹਦਾ ਨੈਟ ਵੀ ਬੰਦ, ਫੋਨ ਵੀ ਸੁੱਚ ਆਫ ਉਹਦਾ।
ਹੂੰ ਹੂੰ
ਤੇ ਮੰਮੀ ਕਹਿੰਦੀ, ਫਿਰ ਮੈਨੂੰ ਪੰਜ ਕੁ ਵਜੇ ਮੰਮੀ ਦਾ ਫੋਨ ਆਇਆ, ਮੰਮੀ ਕਹਿੰਦੀ ਵੀ ਸਪਨਾ ਢਿੱਲੀ ਆ ਐਂ ਕਹਿੰਦੇ ਨੇ। ਫਿਰ ਮੰਮੀ ਨੇ ਮੈਨੂੰ ਚੰਗੀ ਤਰ੍ਹਾਂ ਦੱਸਿਆ ਨਹੀਂ।
ਹੂੰ
ਮੈਂ ਕਿਹਾ ਮੰਮੀ ਚੰਗੀ ਤਰ੍ਹਾਂ ਦੱਸ ਦੇ ਵੀ ਕੀ ਗੱਲ ਹੋਈ ਹੈ। ਕਹਿੰਦੇ ਉਹ ਐਂ ਕਹਿੰਦੇ ਸਪਨਾ ਰਾਤ ਦੀ ਪੂਰੀ ਹੋ ਗਈ, ਪਰ ਇਹਨਾਂ ਨੇ ਫੋਨ ਕੀਤਾ ਉਦੋਂ ਪਤਾ ਲੱਗਿਆ ਵੀ ਉਹ ਰਾਤ ਦੀ ਪੂਰੀ ਹੋਈ ਹੈ। ਇਹਨਾਂ ਨੇ ਫੋਨ ਸਾਨੂੰ ਕਰਕੇ ਦੱਸਿਆ ਨਹੀਂ ਪਹਿਲਾਂ, ਇੱਕ ਵੀ ਫੋਨ ਨਹੀਂ ਆਇਆ ਸਾਨੂੰ।
ਇੱਕ ਵੀ ਫੋਨ ਨਹੀਂ ਆਇਆ ਤੁਹਾਨੂੰ?
ਚੈੱਕ ਕਰ ਲਓ ਜੀ ਕਿਤੇ ਆਇਆ
ਚਾਰ ਦਿਨ ਹੋ ਗਏ ਕੁੜੀ ਦਾ ਫੋਨ ਬੰਦ ਸੀ। ਆ ਕੇ ਮੈਂ ਇਹਦੇ ਸਹੁਰਾ ਸਾਹਿਬ ਤੋਂ ਫੋਨ ਮੰਗਿਆ, ਉਹ ਕਹਿੰਦਾ ਇਹਦੀ ਸਾਸੂ ਮਾਂ ਕੋਲੇ ਆ। ਸਾਸੂ ਮਾਂ ਤੋਂ ਮੰਗਿਆ, ਉਹ ਕਹਿੰਦੀ ਮੇਰੇ ਕੋਲ ਫੋਨ ਹੈ ਨਹੀਂ। ਫਿਰ ਮੈਂ ਆਪਦੇ ਭਾਂਜੇ ਨੂੰ ਕਿਹਾ, ਮੈਂ ਕਿਹਾ ਫੋਨ ਕਿੱਥੇ ਆ? ਭਾਂਜਾ ਕਹਿੰਦਾ ਮੇਰੇ ਦਾਦੇ ਕੋਲੇ ਆ। ਆਹ ਦੇਖ ਲਓ ਜੀ,
ਆ।
ਕਿੰਨੀ ਦੇਰ ਦਾ ਭਾਂਜਾ?
ਆਹ ਖੜਾ ਜੀ ਚਾਰ ਸਾਲ ਦਾ ਗਾ।
ਹੁਣ ਕੀ ਮੰਗ ਕਰਦੇ ਹੋ?
ਆ ਬੁਲਾ ਲਾ, ਉਰੇ ਲਿਆ ਮੁੰਡੇ ਨੂੰ, ਮੁੰਡੇ ਨੂੰ ਉਰੇ ਲਿਆ।
ਮੰਗ ਕਰਦੇ ਪੋਸਟਮਾਰਟਮ ਕੀਤਾ ਜਾਵੇ। ਆਹ ਦੇਖੋ
ਆਇਆ ਪੁੱਤ ਓਏ, ਆਇਆ ਅਗਮ
ਅੱਛਾ,
ਮਿਸ ਕਾਲਾਂ ਤੇਰਾਂ ਤੇਰਾਂ ਪੰਜ ਪੰਜ ਛੇ ਛੇ ਮਿਸ ਕਾਲਾਂ।
ਆ।
ਤੁਹਾਡੀਆਂ ਆਈਆਂ ਹੋਈਆਂ ਨੇ?
ਹਾਂਜੀ, ਚਾਰ ਦਿਨ ਹੋ ਗਏ ਫੋਨ ਬੰਦ ਸੀ, ਅੱਜ ਫੋਨ ਔਨ ਕੀਤਾ ਜੀ ਫੜ ਕੇ ਅਸੀਂ, ਤੇ ਤੇਰਾਂ ਪਰਸੈਂਟ ਤੇ ਫੋਨ ਫੋਨ ਵੀ ਦਿੰਦੇ ਨਹੀਂ ਸੀ।
ਤੇ ਹੁਣ ਇਹ ਕੀ ਕਹਿ ਰਹੇ ਨੇ, ਕਿਵੇਂ ਡੈਥ ਹੋਈ ਆ?
ਇਹ ਕਹਿੰਦੇ ਦੌਰਾ ਪੈ ਗਿਆ ਜੀ। ਅਸੀਂ ਕਿਹਾ ਦੌਰਾ ਪੈ ਗਿਆ, ਕਿਸੇ ਡਾਕਟਰ ਨੂੰ ਦਿਖਾਇਆ ਹੋਊਗਾ, ਸਾਨੂੰ ਚਿੱਠੀ ਪੱਤਰ ਕੋਈ ਦਵਾਈ ਦਿਓ ਜੀ।
ਕੋਈ ਡਾਕਟਰ ਦਾ ਦਿਖਾਓ ਕੋਈ।
ਕੁਛ ਵੀ ਨਹੀਂ ਦਿਖਾਇਆ ਜੀ। ਕੀ ਤੇ ਸਹੁਰਾ ਸਾਹਿਬ ਜੀ ਨੇ ਮੰਮੀ ਨੂੰ ਦੱਸਿਆ ਵੀ ਰਾਤ ਦੀ ਪੂਰੀ ਹੋਈ ਪਈ ਆ।
ਤੁਹਾਨੂੰ ਕਿਹਨੇ ਕਿਹਾ ਵੀ ਪੰਜ ਵਜੇ ਸਵੇਰੇ ਮਰ ਗਈ?
ਇੰਨੀ ਮਾਸੀ ਨੇ, ਉਹ ਸਾਹਮਣੇ ਬੈਠੀ ਆ, ਕਹਿੰਦੀ ਸਵੇਰੇ ਇਹਨਾਂ ਨੇ ਚਾਹ ਦਿੱਤੀ, ਕਹਿੰਦੀ ਉਦੋਂ ਮਰ ਗਈ, ਉਦੋਂ ਇਹਨਾਂ ਨੂੰ ਮਰੀ ਵੀ ਮਿਲੀ ਆ।
ਅੱਛਾ,
ਤੇ ਸਹੁਰਾ ਸਾਹਿਬ ਨੇ ਰਾਤ ਸਾਨੂੰ ਜਿੱਥੋਂ ਪਤਾ ਲੱਗਿਆ ਹੈਗਾ, ਉਹ ਕਹਿੰਦੇ ਰਾਤ ਦੀ ਮਰੀ ਪਈ ਆ।
ਸਵੇਰੇ ਪੰਜ ਵਜੇ।
ਕਿੱਥੇ ਰਹਿੰਦੇ ਹੋ?
ਬਠਿੰਡੇ ਜੀ।
ਉਹ ਜਿਹੜੀ ਤੁੰਗਾ ਪਿੰਡ ਸਪਨਾ ਸੀ, ਕੀ ਲੱਗਦੀ ਤੁਹਾਡੀ?
ਸਿਸਟਰ ਸੀ ਮੇਰੀ।
ਕੀ ਗੱਲ ਹੋਈ ਆ?
ਕੁਛ ਨਹੀਂ, ਬਸ ਇਹਨਾਂ ਨੇ ਸਾਨੂੰ ਕੋਈ ਦੱਸਿਆ ਨਹੀਂ ਵੀ ਸਾਡੀ ਕੁੜੀ ਮਾਰਤੀ ਇਹਨਾਂ ਨੇ।
ਹੂੰ
ਸਾਨੂੰ ਐ ਕਹੀ ਜਾਂਦੇ ਕਿ ਬਿਮਾਰ ਸੀਗੀ, ਜੇ ਬਿਮਾਰ ਸੀ ਨਾ ਤਾਂ ਇਹਨਾਂ ਕੋਲ ਮੈਡੀਕਲ ਸਰਟੀਫਿਕੇਟ ਹੈ ਕੋਈ, ਨਾ ਇਹਨਾਂ ਕੋਲ ਪੁੱਛਿਆ, ਨਾ ਡਾਕਟਰ ਦਾ ਪਿੰਡ ਵਾਲਾ ਕਹਦੇ ਕਿ ਤੁਹਾਨੂੰ ਦਿਖਾਇਆ।
ਅੱਛਾ,
ਚਾਰ ਦਿਨ ਹੋ ਗਏ ਫੋਨ ਬੰਦ ਆ ਕੁੜੀ ਦਾ, ਮਿਸ ਕੋਲਾ ਚੈੱਕ ਕਰਾ ਲੈਣ, ਚਾਰ ਦਿਨਾਂ ਤੋਂ ਫੋਨ ਬੰਦ ਕਰ ਰੱਖਿਆ।
ਹਾਂਜੀ।
ਹੁਣ ਕੋਈ ਨਹੀਂ ਚੱਕ ਰਿਹਾ ਜੀ।
ਅਸੀਂ ਫੋਨ ਕਰਦੇ ਸੀ ਤਾਂ ਗੱਲ ਨਹੀਂ ਕਰਾਂਦੇ ਸਾਡੀ, ਕਦੇ ਕਹਿੰਦੇ ਸੁੱਤੀ ਪਈ ਹੈ, ਕਦੇ ਕਹਿੰਦੇ ਕੁਛ ਹੋਇਆ ਪਿਆ, ਕਦੇ ਕਹਿੰਦੇ ਕੁਛ ਹੋਇਆ ਪਿਆ।
ਕੀ
ਘਰ ਵਾਲਾ ਫਰਾਰ ਆ ਜੀ ਉਹਦਾ, ਜਦੋਂ ਸਾਨੂੰ ਮੱਥੇ ਨਹੀਂ ਲੱਗਿਆ ਸਾਡੇ ਸਵੇਰ ਦਾ।
ਤੁਸੀਂ ਪਹਿਲਾਂ ਪੰਚਾਇਤ ਕੋਲ ਆਏ ਸੀ, ਕੀ ਗੱਲ ਹੋਈ ਸੀ?
ਆਏ ਸੀ, ਮੈਂ ਸਾਨੇ ਸੱਤ ਸਾਲਾਂ 'ਚ ਪੰਚਾਇਤ ਸਰ ਪੰਚਾਇਤਾਂ ਹੀ ਹੋਈਆਂ ਇੱਥੇ ਅਸਰ।
ਪੰਦਰਾਂ ਵੀਹ ਦਿਨ ਪਹਿਲਾਂ। ਅੱਛਾ, ਕਿੰਨੀ ਕੁ ਵਾਰੀ ਹੋ ਗਈ ਆ?
ਮੈਂ ਕਹਿੰਦਾ ਜੀ ਸਾਲ 'ਚ ਦੋ ਵਾਰੀ ਹੁੰਦੀ ਸੀ।
ਅੱਛਾ, ਗੱਲ ਕੀ ਸੀ, ਕੀ ਤੰਗ ਕਰਦੇ?
ਬੁਰਕੀਆਂ ਬੁਰਕੀਆਂ ਖਾ ਖਾ ਜਾਂਦਾ ਜਿਹਨੂੰ, ਬੁਰਕੀਆਂ ਕਰ ਕਰਕੇ ਸਾਡੀ ਕੁੜੀ ਨੂੰ ਦੰਦੀਆਂ ਵੱਢ ਵੱਢ ਕੇ ਖਾਂਦਾ ਸੀ।
ਅੱਛਾ,
ਦਾਰੂ ਦਾ ਆਦੀ ਹੈ ਜੀ, ਸਵੇਰ ਤੋਂ ਪੀਣ ਲੱਗਦਾ।
ਹਾਂ।
ਸਾਨੂੰ ਪਤਾ ਨਹੀਂ ਸੀਗਾ, ਸਾਨੂੰ ਤਾਂ ਰਿਸ਼ਤਾ ਜਿਹਨੇ ਕਰਵਾਇਆ, ਸਾਨੂੰ ਪਤਾ ਨਹੀਂ ਸੀ ਵੀ ਇਹ ਚੀਜ਼ ਦਾ ਮਸਲਾ ਹੈ।
ਤੇ ਕੁੜੀ ਕੋਈ ਕੰਮ ਕੁੰਮ ਵੀ ਕਰਦੀ ਸੀ?
ਕੁੜੀ ਹਾਂ ਸਰ ਕੰਮ ਕਰਦੀ ਸੀ, ਨਾਭੇ ਕਰਦੀ ਖਾਦੀ ਭੰਡਾਰ ਤੇ।
ਅੱਛਾ। ਅੱਛਾ।
ਆਪਦਾ ਕਰਕੇ ਖਾਂਦੀ, ਆਪਦਾ ਜਵਾਕ ਉਹਨੇ ਵਧੀਆ ਸਕੂਲ 'ਚ ਪੜ੍ਹਾ ਰੱਖਿਆ ਸੀਗਾ, ਆਪਦਾ ਕਰਕੇ ਖਾਂਦੀ ਸੀਗੀ।
ਅੱਛਾ।
ਉਹ ਤਾਂ ਰੋਟੀ ਪਾਣੀ ਕੀ ਦੇਣਾ, ਉਹਨੇ ਤਾਂ ਲੱਤਾਂ ਹੀ ਦਿੰਦਾ ਸੀ ਕੁੱਟ।
ਕਰਤੀ।
ਸਾਨੂੰ ਤਾਂ ਇਹੀ ਹੈ ਜੀ, ਤਿੰਨ ਦਿਨ ਹੋ ਗਏ ਲਾਸ਼ ਪਈ ਨੂੰ। ਸਾਨੂੰ ਤਾਂ ਐਂ ਕਿ ਜਿਹੜੇ ਇਹਨਾਂ ਨੇ ਫਰਿੱਜ ਉਹਦੇ 'ਚ ਬੰਦ ਕਰ ਰੱਖੀ ਜੀ। ਸ਼ਕਲ ਕੁੜੀ ਦੀ ਸ਼ਕਲ ਤੋਂ ਸਾਨੂੰ ਲੱਗਦਾ ਹੀ ਨਹੀਂ ਇਹ ਵੀ ਸਾਨੂੰ ਲੱਗਦਾ ਸੀ ਫੂਕ ਆਂਦੇ ਜੀ ਕੁੜੀ ਆਪਦੀ। ਸਾਨੂੰ ਲੱਗਦਾ ਨਾ ਕਿ ਵੀ ਉਹ ਅਟੈਕ ਨਾਲ ਮਰੀ ਹੈ ਤਾਂ ਅਸੀਂ ਫੂਕ ਆਂਦੇ, ਪਰ ਸਾਨੂੰ ਉਹਦੀ ਲਾਸ਼ ਚੀਕ ਚੀਕ ਕੇ ਕਹਿ ਰਹੀ ਹੈ ਕਿ ਵੀ ਮੈਨੂੰ ਕੁੱਟਿਆ ਗਿਆ ਵੀਰੇ, ਮੈਨੂੰ ਕੁੱਟਿਆ ਗਿਆ। ਕੀ ਚਾਹੁੰਦੇ ਜੀ ਕਿ ਇਸ ਤੇ ਕਾਰਵਾਈ ਕਰੇ police, ਪੋਸਟਮਾਰਟਮ ਹੋਵੇ।
ਹਾਂ
ਪਹਿਲਾਂ ਵੀ ਅਸੀਂ ਥਾਣੇ 'ਚ ਗਏ, ਉੱਥੇ ਇਹਨਾਂ ਨੇ ਪੈਸੇ ਦੇ ਕੇ ਸਾਡਾ ਮੂੰਹ ਬੰਦ ਕਰਵਾ ਤਾ ਜੀ। ਉੱਥੇ ਕਿ ਉੱਥੇ ਥਾਣੇ 'ਚ ਤਿੰਨ ਘੰਟੇ ਬੈਠੇ ਰਹੇ, ਸਾਡਾ ਕੋਈ ਸੁਣਵਾਈ ਨਹੀਂ ਹੋਈ।
ਹਾਂ ਹਾਂ।
ਹੁਣ ਅਸੀਂ ਮੰਗ ਕਾਰਵਾਈ ਦੀ ਮੰਗ ਚਾਹੁੰਦੇ ਹਾਂ ਜੀ ਤੇ ਸਾਡੇ ਨਾਲ ਕਾਰਵਾਈ ਉਹਨਾਂ ਨਾਲ ਕਰਵਾਉਣੀ।
ਤੁਸੀਂ ਕੀ ਚਾਹੁੰਦੇ ਹੋ ਵੀ ਸੱਚ ਸਾਹਮਣੇ ਆਵੇ ਕਿਵੇਂ ਮਰੀ ਹੈ?
ਹਾਂਜੀ, ਪੋਸਟਮਾਰਟਮ ਕਰਾ ਕੇ ਪਤਾ ਲੱਗੂ ਜੀ।
ਕੀ ਲੱਗਦੀ ਸੀ ਤੁਹਾਡੀ ਕੁੜੀ ਤੁੰਗਾ ਵਾਲੀ?
ਮੇਰੀ ਛੋਟੀ ਭੈਣ ਸੀ ਜੀ, ਸਪਨਾ ਜੀ।
ਕੀ ਨਾਮ ਦਾ? ਕੀ ਹੋਇਆ ਅੱਜ ਤੁਸੀਂ ਹਾਲੇ ਤੱਕ ਸੰਸਕਾਰ ਕਿਉਂ ਨਹੀਂ ਕੀਤਾ?
ਸਰ ਜੀ, ਸੱਤ ਤਰੀਕ ਦੀ ਜੀ ਕੁੜੀ ਦੀ ਗੱਲਬਾਤ ਬੰਦ ਹੋਈ ਪਈ ਸੀ ਜੀ, ਤੇ ਅਸੀਂ ਐਤਵਾਰ ਨੂੰ ਆ ਕੇ ਦੇਖਿਆ ਜੀ, ਤੇ ਪਤਾ ਲੈਣ ਆਏ ਸੀ।
ਹਾਂ।
ਐਤਵਾਰ ਨੂੰ ਆ ਕੇ ਦੇਖਿਆ ਤਾਂ ਕੁੜੀ ਮਰੀ ਪਈ ਸੀ ਜੀ। ਕੁੜੀ ਦੀਆਂ ਅੱਖਾਂ 'ਚ ਕੁਛ ਨਹੀਂ ਸੀ ਜੀ। ਅਸੀਂ ਰੋਲਾ ਪਾਤਾ ਪਿੰਡ 'ਚ, ਉਹ ਕਹਿੰਦੇ ਨਹੀਂ ਨਹੀਂ ਚੱਕ ਲਓ ਚੱਕ ਲਓ, ਸੰਸਕਾਰ ਕਰ ਦਿਓ। ਅਸੀਂ ਰੋਲਾ ਪਾਤਾ, ਅਸੀਂ ਤਲਵੱਟੀ ਜਾ ਕੇ ਆਏ, ਥਾਣਾ ਖਾਲੀ ਕਰ ਗਏ। ਆ ਸਾਡੀ ਇੱਥੇ ਸਿਵਲ 'ਚ ਵੀ ਕੋਈ ਸੁਣਵਾਈ ਨਹੀਂ ਹੋਈਗੀ। ਤੇ ਫਿਰ ਹੁਣ ਐਤਵਾਰ ਹੋ ਗਏ ਜੀ, ਇੱਥੇ ਤਿੰਨ ਦਿਨ ਹੋ ਗਏ ਬੋਡੀ ਰੁਲੀ ਜਾਂਦੀ ਨੂੰ, ਸੰਸਕਾਰ ਨਹੀਂ ਕੀਤਾ ਜੀ ਕਿਸੇ ਨੇ ਹਲੇ ਤੱਕ।
ਹਾਲੇ ਤੱਕ ਪੋਸਟਮਾਰਟਮ ਹੋਇਆ ਨਹੀਂ?
ਨਾ ਜੀ, ਕਿਸੇ ਵੀ ਅਫਸਰ ਨੂੰ ਫੋਨ ਕਰਦੇ ਆ, ਕੋਈ ਅਫਸਰ ਫੋਨ ਨਹੀਂ ਚੱਕਦਾ ਜੀ। ਇੱਕ ਵੀ ਅਫਸਰ ਫੋਨ ਨਹੀਂ ਚੱਕਦਾ ਜੀ ਜਿਹਨੂੰ ਫੋਨ ਕਰਦੇ ਆ ਜੀ। ਅਗਲਾ ਹਲੋ ਕਰਕੇ ਫੋਨ ਕੱਟ ਦਿੰਦਾ, ਹਲੋ ਕਰਕੇ ਫੋਨ ਕੱਟ ਦਿੰਦਾ ਜੀ।
ਤੇ ਤੁਸੀਂ ਸੰਸਕਾਰ ਉਰੇ ਕਿਉਂ ਨਹੀਂ ਕਰ ਰਹੇ?
ਉਰੇ ਜੀ ਤੀਜੀ ਜੂਹ ਚ ਅਸੀਂ ਸੰਸਕਾਰ ਦਾ ਜੀ ਕੀ ਆ, ਉੱਥੇ ਤੁੰਗੇ ਪਿੰਡ ਕਿਹਾ ਸੀ ਸੰਸਕਾਰ ਕਰ ਦੋ, ਕਹਿੰਦੇ ਸਾਡੀ ਜੂਹ ਚ ਆਪ ਵੜਨਾ ਜਾਈਓ ਜੀ। ਹੁਣ ਕੱਲ ਸਾਡੇ ਦਲਵੱਟੀ ਗਲ ਪੈ ਗਏ ਜੀ,
ਅੱਛਾ।
ਉਰੇ ਵੀ ਸਰਪੰਚ ਹੀ ਪੈ ਗਿਆ ਜੀ।
ਵੱਡਾ ਟੁੱਕੀ ਨੂੰ ਹੋ ਗਏ ਜੀ।
ਸਰਪੰਚ ਸਾਨੂੰ ਕਹਿੰਦਾ ਮੁੱਠੀ ਦੱਬ ਦੇਣਾ ਤੁਹਾਡੀ, ਚੁੱਪ ਕਰ ਜਾਓ।
ਸਰਪੰਚ ਜਵਾਬ ਦੇ ਗਿਆ,
ਐਂ ਅਸੀਂ ਕਦੇ ਧੀ ਨੂੰ ਦੱਬ ਕੇ ਜਾਈਏ ਜੀ?
ਚੁੱਪ ਕਰ ਜਾਓ ਜੀ। ਕਹਿੰਦੇ ਰਾਜੀਨਾਮਾ ਕਰ ਲਓ ਜੀ, ਰਾਜੀਨਾਮਾ ਕਰ ਲਓ। ਰਾਜੀਨਾਮੇ ਕਰਕੇ ਅੱਜ ਤਿੰਨ ਦਿਨ ਹੋ ਗਏ ਜੀ, ਕੱਲ ਅੱਠ ਦਿਨ ਹੋ ਜਾਣਗੇ ਕੁੜੀ ਪੂਰੀ ਹੋਈ ਨੂੰ। ਨਾ ਸੰਸਕਾਰ ਹੋ ਰਿਹਾ ਤੇ ਨਾ ਸਾਨੂੰ ਮਰੀ ਦਾ ਦੱਸਿਆ ਜੀ।
ਇਹਦਾ ਸਾਡੇ ਕਿਹੜੇ ਮੰਦਰ ਨੂੰ ਕਹਿੰਦਾ ਮੁੱਠੀ ਦੱਬ ਦੇਣਾ ਤੇਰੀ।
ਹਾਲੇ ਤੱਕ ਪੋਸਟਮਾਰਟਮ ਵੀ ਨਹੀਂ ਹੋਇਆ?
ਸਰਪੰਚ ਨਾਲ ਹੈ।
ਨਹੀਂ ਹੋਇਆ ਜੀ।
ਕੀ ਨਾਮ ਉਹਦਾ?
ਅਹ ਸੁ- ਸੁਖਵਿੰਦਰ ਕੌਰ, ਉਹ ਮ- ਕੀ ਕਹਿੰਦੇ, ਸਪਨਾ ਨਾਮ ਹੈ ਜੀ ਇਹਦਾ।
ਅੱਛਾ, ਕੀ ਗੱਲ ਹੋਈ ਹੈ?
ਗੱਲ ਕੋਈ ਨਹੀਂ ਹੋਈ ਜੀ, ਦੌਰਾ ਪੈਂਦਾ ਸੀ ਇਹਦੇ ਜੀ, ਦਵਾਈ ਲਿਆ ਕੇ ਦਿੱਤੀ ਹੈ ਜੀ ਕੱਲ੍ਹ, ਤੇ ਫਿਰ ਰਾਤ ਫੇਰ ਦੌਰਾ ਪੈ ਗਿਆ ਜੀ, ਫੇਰ ਵਿਚਾਰੀ ਦਾ।
ਹੂੰ। ਉਹ ਕਹਿੰਦੇ ਚਾਰ ਦਿਨ ਹੋ ਗਏ ਫੋਨ ਨਹੀਂ ਚੱਕਿਆ ਤੁਸੀਂ, ਨਾ ਦੱਸਿਆ।
ਫੋਨ ਰਾਤ ਵੀ ਹੋਈ ਹੈ ਗੱਲ, ਕੱਲ੍ਹ ਦਿਨੇ ਵੀ ਹੋਈ ਹੈ ਜੀ ਇਹਦੀ ਮੰਮੀ ਨਾਲ ਜੀ ਤਿੰਨ ਵਾਰੀ, ਪਰਸੋਂ ਵੀ ਹੋਈ ਹੈ।
ਹੂੰ।
ਪਰਸੋਂ ਮੈਨੂੰ ਦੱਸਿਆ ਵੀ ਇਹਦੀ ਆ ਦਵਾਈ ਮੁੱਕੀ ਹੋਈ ਹੈ, ਉਹ ਦਵਾਈ ਮੈਂ ਕੱਲ੍ਹ ਲੈ ਕੇ ਆਇਆ ਜੀ।
ਨਹੀਂ, ਉਹ ਕਹਿੰਦੇ ਤੁਸੀਂ ਕਹਿੰਦੇ ਹੋ ਵੀ ਰਾਤ ਡੈਥ ਹੋਈ ਹੈ, ਮਾਸੀ ਕਹਿੰਦੀ ਹੈ ਸਵੇਰੇ ਪੰਜ ਵਜੇ ਡੈਥ ਹੋਈ ਹੈ, ਇਹਦੇ 'ਚ ਕੀ ਗੱਲ ਹੈ?
ਹਾਂਜੀ ਹਾਂਜੀ, ਸਵੇਰੇ ਹੋਈ ਹੈ ਜੀ।
ਉਹ ਕਹਿੰਦੇ ਸਾਨੂੰ ਤੁਸੀਂ ਕਿਹਾ ਵੀ ਰਾਤ ਹੋਈ ਹੈ।
ਰਾਤ ਨੂੰ ਡੈਥ ਨਾ ਜੀ, ਸਵੇਰੇ ਮੈਂ ਇਹੀ ਗੱਲ ਕਹੀ ਹੈ ਜੀ ਕਿ ਵੀ ਘਰ ਪੱਟਿਆ ਗਿਆ ਜੀ, ਵੀ ਕੁੜੀ ਐਂ ਤੇ ਐਂ ਹੋ ਗਈ।
ਹੂੰ। ਪਹਿਲਾਂ ਵੀ ਤੁਹਾਡੀ ਕੋਈ ਲੜਾਈ ਲੜੂਈ ਹੁੰਦੀ ਰਹੀ ਹੈ ਦਹੇਜ ਮੰਗਣ ਨੂੰ ਲੈ ਕੇ?
ਨਾ ਜੀ, ਦਹੇਜ ਦੂਹੇਜ ਦਾ ਅੱਜ ਤੱਕ ਅਸੀਂ ਨੇ ਕੋਈ ਗੱਲ ਨਹੀਂ ਕਦੇ ਵੀ ਕਰੀ।
ਕਦੇ ਪੰਚਾਇਤ 'ਚ?
ਹਾਂਜੀ, ਉਹ ਪਿੱਛੇ ਜੇ ਆਪਦੇ ਸੱਸ ਨੂੰ ਆ ਹੋ ਗਏ ਤੇ ਜੀ ਉੱਥੇ ਗੱਲ ਮੁੱਕ ਗਈ ਤੀ ਜੀ, ਪੰਦਰਾਂ ਵੀਹ ਦਿਨ ਹੋ ਗਏ।
ਅੱਛਾ।
ਹਾਂਜੀ।
ਤੇ ਪਹਿਲਾਂ ਵੀ ਕਦੇ ਕੋਈ ਮਾਮਲਾ ਕੋਈ ਕੁੱਤੇ 'ਚ ਗਿਆ ਥਾਣੇ ਜਾਂ ਕਤਵਾਲੀ? ਪਹਿਲਾਂ ਕੋਈ ਮਾਮਲਾ ਥਾਣੇ ਜਾਂ ਕਤਵਾਲੀ ਗਿਆ ਹੋਵੇ ਜੀ?
ਨਹੀਂ ਜੀ, ਨਹੀਂ ਜੀ, ਨਹੀਂ ਨਹੀਂ ਜੀ।
ਹੁਣ ਉਹ ਕਹਿੰਦੇ ਨੇ ਵੀ ਅਸੀਂ ਪੋਸਟਮਾਰਟਮ ਕਰਾਉਣਾ, ਤੁਹਾਨੂੰ ਕੀ ਇਤਰਾਜ਼ ਹੈ?
ਕਰਾ ਲੈਣ ਜੀ, ਸਾਨੂੰ ਕੋਈ ਇਤਰਾਜ਼ ਨਹੀਂ।
ਅੱਛਾ।
ਹਾਂਜੀ, ਇਹ ਤਾਂ ਇਹਨਾਂ ਦੀ ਧੀ ਹੈ ਜੀ, ਸਾਡੀ ਵੀ ਧੀ ਤੀ ਬਰਾਬਰ ਦੀ। ਬਿੱਲੀ ਵਾਂਗੂ ਰਾ- ਦਿਨ ਰਾਤ ਮੈਂ ਫਿਰਦਾ ਰਿਹਾ ਜੀ, ਦਸ ਦਸ ਵਜੇ ਤੱਕ ਮੈਂ ਕਿਹਦੇ ਪਿੱਛੇ ਧੱਕੇ ਖਾਂਦਾ ਫਿਰਦਾ, ਇਹਨਾਂ ਪਿੱਛੇ ਹੀ ਫਿਰਦਾ ਜੀ।
ਮੈਂ ਤਾਂ ਸੁਖਵਿੰਦਰ ਆ ਗਈ, ਇਹਨਾਂ ਨੂੰ ਕਿਹਾ ਤੀ ਵੀ ਢਿੱਲੀ ਆ ਗਈ ਜੀ, ਗੁੰਮ ਪਈ ਆ ਗਈ। ਇਹਦੀ ਮੰਮੀ ਕਹਿੰਦੇ ਵੀ ਚਾਰ ਲੱਡੂ ਸਾਹ ਕੇ ਰੱਖ ਦਿਓ ਤੁਸੀਂ ਰਾਤ।
ਅੱਛਾ।
ਤੇ ਚਾਰ ਲੱਡੂ ਰੱਖਤੇ ਜੀ। ਅਸੀਂ ਦੇਖ ਲਾ ਆਹ ਪਾਣੀ ਮੂੰਹ ਚੋਂ ਆਉਂਦਾ ਰਿਹਾ, ਤੜਫਦੀ ਰਹੀ ਬਹੁਤ, ਦੌਰੇ ਪਈ ਗਏ, ਝੱਗ ਝੁੱਗ ਜੀ ਪੂੰਝਦੇ ਰਹੇ।
ਕੀ ਨਾਂ ਕੀ ਹੈ ਨੂੰਹ ਦਾ ਤੁਹਾਡੀ ਦਾ?
ਉਹ ਤਾਂ ਸਾਡਾ ਤਾਂ ਜੀ ਹਰਪ੍ਰੀਤ ਰੱਖਿਆ ਹੋਇਆ, ਇਹਨਾਂ ਦਾ ਸਪਨਾ ਰੱਖਿਆ ਹੋਇਆ ਵਾ।
ਕਿੰਨੀ ਦੇਰ ਹੋ ਗਈ ਵਿਆਹ ਨੂੰ?
ਵਿਆਹ ਨੂੰ ਸੱਤ ਸਾਲ ਹੋ ਗਏ ਜੀ।
ਪਹਿਲਾਂ ਵੀ ਕੋਈ ਦਾਜ ਦਹੇਜ ਮੰਗਣ ਦਾ ਇਹ ਕਹਿੰਦੇ ਰੌਲਾ ਪਿਆ ਹੈ ਪੰਚਾਇਤ 'ਚ ਵੀ।
ਰੌਲਾ ਤਾਂ ਵੀਰੇ ਪਈ ਹੋ ਜਾਂਦਾ ਸੀ ਜਦ ਇਹਦੇ ਦੌਰਾ ਪੈਂਦਾ ਸੀ। ਇਹਨਾਂ ਨੇ ਸਾਨੂੰ ਦੱਸਿਆ ਕਿਉਂ ਨਾ? ਹੁਣ ਅਸੀਂ ਉਦਣ ਦੇ ਇਲਾਜ ਕਰਾਉਂਦੇ ਆਗੇ, ਥੋੜਾ ਪੈਸਾ ਲਾਤਾ। ਫਿਰ ਮੈਂ ਪੋਤਾ ਦੇਖਿਆ ਆਪਦਾ, ਪਹਿਲਾਂ ਢਿੱਲੀ ਹੋ ਗਈ, ਚੌਥਾ ਮਹੀਨਾ ਸੀਗਾ, ਇੰਨਾ ਪੈਸਾ ਲਾਤਾ, ਜਾਂ ਤਾਂ ਸਾਨੂੰ ਕਹਿਣ ਵੀ ਇਹਨਾਂ ਨੇ ਇਲਾਜ ਨਹੀਂ ਕਰਾਇਆ। ਹੁਣ ਇਹ ਕਹਿੰਦੇ ਨੇ, ਕਹਿੰਦੇ ਇਹਨਾਂ ਨੇ ਮਾਰਤੀ ਇਹ।
ਹਮ, ਇਹੀ ਕਹਿੰਦੇ ਨੇ ਵੀ ਤੁਹਾਨੂੰ ਮਾਰਤੀ।
ਹਾਂ, ਇਹ ਕਹਿ ਰਹੇ ਡਾਕਟਰੀ ਕਰਾ ਲੈਣ, ਅਸੀਂ ਮਾਰ ਕੇ ਤਾਂ ਮੇਰੀ ਧੀ ਤੀ, ਮੇਰੀ ਨੂੰਹ ਤੀ, ਮੇਰੇ ਕੱਲਾ ਪੁੱਤ ਸੀਗਾ, ਮੈਂ ਇਹ ਧੀ ਬਣਾ ਕੇ ਰੱਖੀ ਤੀ ਆਪਦੀ।
ਹਾਂ ਹਾਂ।
ਇਹ ਕਹਿੰਦੇ ਬਣਾ ਕੇ ਨਹੀਂ ਰੱਖੀ। ਜੇ ਇਹ ਆਹ ਹੁਣ ਤੜਕੇ ਦੀਆਂ ਵੀ ਗਾਲਾਂ ਕੱਢਦੀਆਂ ਨੇਗੀਆਂ, ਕਹਿੰਦੀ ਇਹਨਾਂ ਇਹਨਾਂ ਦਾ ਧੀ ਹੁੰਦੀ ਇਹਨਾਂ ਨੂੰ ਤਾਂ ਪਤਾ ਲੱਗਦਾ, ਇਹ ਜੇ ਕੁਫਰ ਤੋਲਦੀਆਂ ਨੇ, ਨਹੀਂ ਬੋਲਦੀਆਂ ਨੇ, ਉਹ ਰੱਬ ਨੂੰ ਪਤਾ। ਮੈਂ ਮਾਰ ਕੇ ਤਾਂ ਕੀ ਜਵਾਕੜੀ ਤੋਂ ਲੈਣਾ ਸੀ? ਅਸੀਂ ਕਿਹੜਾ ਸੌਖੇ ਆਂਗੇ?
ਨਹੀਂ, ਜਦ ਤੁਹਾਨੇ ਨਹੀਂ ਮਾਰੀ ਫਿਰ ਇਹਨਾਂ ਨੂੰ ਤੁਹਾਨੂੰ ਪੋਸਟਮਾਰਟਮ ਕਰਾਉਣ 'ਚ ਕੀ ਇਤਰਾਜ਼ ਹੈ?
ਅਸੀਂ ਤਾਂ ਜੀ ਸੌਖੇ ਨਹੀਂ ਹੈਗੇ। ਅਸੀਂ ਕਿਹੜਾ ਸੌਖੇ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਜਿਸ ਤੇ ਕਹਿੰਦੇ ਤੜਕੇ ਤੇ ਲੈ ਜਾਣ। ਜਿਹੜੀ ਸਾਡੇ ਚ ਕਸੂਰ ਉਹ ਸਾਡੀ ਵੀ ਬੇਸ਼ੱਕ ਗਰਦਨ ਵੱਢ ਦੇਣਾ ਸੀ, ਇਹ ਤੋਂ ਜਵਾਕੜੀ ਤੋਂ ਕੀ ਬਸਾਉਣਾ ਸੀ ਇਹਨੂੰ ਅਸੀਂ।
ਅੱਛਾ ਜੀ। ਪੰਚਾਇਤ 'ਚ ਕੀ ਗੱਲ ਹੋਈ ਸੀ, ਕੀ ਰੌਲਾ ਪਿਆ ਸੀ?
ਪੰਚਾਇਤ ਚ ਜਾ ਇਹ ਉਰੋਂ ਕੱਪੜੇ ਚੱਕ ਕੇ ਲੈ ਕੇ ਗਈ ਆ ਕੁੜੀ, ਇਹ ਮੁੰਡੇ ਨੂੰ ਛੁੱਟੀ ਸੀਗੀ, ਮੁੰਡੇ ਨੂੰ ਦੁਕਾਨ ਤੇ ਲੈ ਗਈ, ਇਹ ਕੱਪੜੇ ਦੀ ਦੁਕਾਨ ਤੇ ਲੱਗੀ ਹੋਈ ਸੀਗੀ।
ਅੱਛਾ ਜੀ।
ਸਾਢੇ ਚਾਰ ਵਜੇ ਮੈਂ ਉੱਥੇ ਗੇਟ 'ਚ ਬੈਠੀ ਹਾਂ ਡੰਗਰਾਂ ਨੂੰ ਪਾਣੀ।
ਕੌਣ, ਤੁਹਾਡੀ ਨੂੰਹ ਕੱਪੜੇ ਦੀ ਦੁਕਾਨ ਤੇ ਲੱਗੀ ਹੋਈ ਸੀ?
ਹਾਂ ਹਾਂ, ਕੱਪੜੇ ਦੀ ਦੁਕਾਨ ਆਪੇ ਲੱਗੀ ਹੋਈ ਸੀਗੀ।
ਕਿੱਥੇ, ਕਿਹੜੀ ਦੁਕਾਨ ਤੇ?
ਆਹ ਬੌੜਾ ਗੇਟ ਆ ਵੀਰਾ। ਉਹ ਮੈਂ ਕਦੇ ਗਈ ਹੋਈ ਤਾਂ ਉੱਥੇ ਆਈ ਨਹੀਂ ਗਈ। ਚੱਲ ਇਹ ਕੱਪੜੇ ਪਾ ਕੇ ਲੈ ਗਈ ਉਰੋਂ, ਮੁੰਡੇ ਦਾ ਸਕੂਲ ਵਾਲਾ ਝੋਲਾ ਲਮਕਦਾ ਸੀ, ਕਿਤਾਬਾਂ ਕੱਢ ਕੇ ਉੱਥੇ ਬੈੱਡ 'ਚ ਧਰ ਗਈ, ਬੈਗ ਭਰ ਕੇ ਕੱਪੜਿਆਂ ਦੇ ਲੈ ਗਈ। ਮੈਂ ਦੇਹਲੀ ਤੇ ਬੈਠੀ ਹਾਂ ਇੱਥੇ, ਮੈਂ ਕਿਹਾ ਮੁੰਡਾ ਸਾਡੇ ਔਰ ਮੇਰਾ ਪਾਲੀ ਡੈਰੀ ਦੇ ਕਾਟ ਬਣਾਉਂਦਾ ਗਾ। ਉੱਥੇ ਜਾ ਕੇ ਮੈਂ ਕਿਹਾ ਦੇਖੀ, ਇਹਦੇ ਪਾਪੇ ਨੂੰ ਫੋਨ ਕਰਦੇ, ਮੈਂ ਹਰਪ੍ਰੀਤ ਬੈਗ ਦਾ ਕੱਪੜਿਆਂ ਦਾ ਲੈ ਗਈ ਚੱਕ ਕੇ, ਵੀ ਮੁੰਡਾ ਤਾਂ ਉਹਦੇ ਨਾਲ ਨਹੀਂ ਹੈਗਾ। ਇਹ ਕਹਿੰਦਾ ਮੈਨੂੰ, ਕਹਿੰਦਾ ਤੂੰ ਦੇਖ ਆ। ਮੈਂ ਕਿਹਾ ਉੱਥੇ ਮੈਨੂੰ ਦੇਖ ਕੇ ਉਰਾ ਫਰਾ ਬੋਲੂਗੀ ਵੀ ਮੈਂ ਜਾਂਦੀ ਨਹੀਂ ਹੈਗੀ, ਵੀ ਤੂੰ ਦੇਖ ਆ। ਚੱਲ ਇੰਨੇ ਜੀ ਮੈਂ ਇਹਨਾਂ ਦੇ ਘਰੇ ਬਾਗੀ, ਮੇਰੀ ਭੈਣ ਕੇ, ਮੈਂ ਕਿਹਾ ਮੈਂ ਪੈਰੀ ਨੂੰ ਦੇਖਦੀ ਆ ਉਹਨੂੰ, ਮੁੰਡੇ ਨੂੰ, ਇਹਦੇ ਪੋਤੇ ਨੂੰ, ਉਹ ਮੈਨੂੰ ਮਿਲਿਆ ਨਾ ਜੀ। ਫਿਰ ਇਹਨਾਂ ਦੀ ਗੁਆਂਢਣ ਬਾਗੀ ਜੀ, ਉੱਥੋਂ ਟੈਂਪੂ ਤੁਰ ਗਿਆ, ਪਤਾ ਨਹੀਂ ਇਹ ਟੈਂਪੂ 'ਚ ਬਹਿ ਕੇ ਗਈ ਆ ਜੀ। ਫਿਰ ਇਹ ਮੇਰਾ ਦਿਓਰ ਇੱਥੇ ਥੈਲਾ ਲੈ ਗਿਆ ਦਾਣੇ ਦਾ, ਕਹਿੰਦਾ ਟੈਂਪੂ ਲੰਘ ਗਿਆ ਗਾਹਾਂ, ਵੀ ਮੈਨੂੰ ਉੱਥੇ ਕੋਈ ਮਿਲਿਆ ਗੱਡੇ 'ਚ ਵੀ ਉਹਨੇ ਦੱਸਿਆਗਾ ਵੀ ਟੈਂਪੂ 'ਚ ਬਹਿ ਕੇ ਗਈ ਆ ਗਈ, ਬੈਗ ਕੋਲੇ ਸੀ ਵੀ ਮੁੰਡਾ ਨਹੀਂ ਸੀ ਜੀ ਕੋਲੇ।
ਤੇ ਉਹ ਕਹਿੰਦਾ ਵੀ ਚਾਰ ਦਿਨ ਹੋ ਗਏ ਫੋਨ ਨਹੀਂ ਚੱਕਿਆ, ਦੱਸਿਆ ਹੀ ਨਹੀਂ ਬਾਰੇ।
ਹੁਣ ਤਾਂ ਜੀ ਉੱਥੇ ਮੈਨੂੰ ਤਾਂ ਜੀ ਦੇਖ ਮੈਂ ਅਨਪੜ੍ਹ ਆਂਗੀ, ਸਾਰੇ ਖੜੇ ਨੇ, ਮੈਂ ਮੈਨੂੰ ਮਿਲਿਆਉਣਾ ਨਹੀਂ ਆਉਂਦਾ। ਇਹ ਮੈਨੂੰ ਮਿਲਿਆ ਕੇ ਦਿੰਦੀ ਸੀ, ਮੈਂ ਗੱਲ ਕਰ ਲੈਂਦੀ ਸੀ। ਜਾਂ ਜਾਂ ਕਰ ਹੈਂ ਚਾਹੇ ਜੀ ਕੁਛ ਕਹੀ ਜਾਣ, ਕੋਈ ਕੁਛ ਕਹੀ ਜਾਵੇ, ਦੇਖ ਮੈਨੂੰ ਗੁਰਦੁਆਰੇ ਚੜਾ ਲਓ।
ਨਹੀਂ, ਉਹ ਕਹਿੰਦੇ ਮਾਸੀ ਕਹਿੰਦੀ ਆ ਵੀ ਸਵੇਰੇ ਪੰਜ ਵਜੇ ਡੈਥ ਹੋਈ ਹੈ, ਤੁਹਾਡਾ ਘਰ ਵਾਲਾ ਕਹਿੰਦਾ ਵੀ ਰਾਤ ਡੈਥ ਹੋਈ ਹੈ।
ਆਹ ਸਰਪੰਚ ਸਾਹਿਬ ਖੜੇ ਨੇ, ਤੜਕੇ ਆ ਕੇ ਗਏ ਨੇ, ਤੇ ਘਰ ਦੇ ਆ ਕੇ ਗਏ ਨੇ, ਜਾਂ ਮਾਸੀ ਨੇ ਫੋਨ ਕਰਿਆ ਕਿ ਸਾਨੂੰ ਤਾਂ ਦੱਸਿਆ ਹੀ ਨਹੀਂ ਵੀ ਡਾਊਨ ਆ ਇਹ। ਕੋਈ ਕੁਛ ਕਹੀ ਜਾਣ ਵੀ ਜਿੱਥੇ ਕਹੋਗੇ ਉੱਥੇ ਖੜਾਂਗੇ ਅਸੀਂ। ਹੈਂ, ਅਸੀਂ ਡਰਦੇ ਨਹੀਂ ਕੋਈ ਹੈਗੇ। ਅਸੀਂ ਇਹਦੀ ਜਾਨ ਗਮਾ ਕੇ ਕੀ ਕਰਨਾ ਸੀਗਾ? ਮੈਨੂੰ ਇਹ ਚੰਗੀ ਸੀ ਕਿ ਮੈਨੂੰ ਮੁੱਕੀ ਚੰਗੀ ਆ? ਹੁਣ ਮੈਂ ਦੋਜ਼ਖ ਭਰੂੰਗੀ।
ਡੈਥ ਹੋਈ ਆ ਕੁੜੀ ਦੀ ਸਪਨਾ ਦੀ, ਕੀ ਕਾਰਨ ਰਿਹਾ ਜੀ?
ਇਹ ਦੇਖੋ, ਅਸਲ ਕਾਜ਼ ਆਫ ਡੈਥ ਤਾਂ ਆਫਟਰ ਪੋਸਟਮਾਰਟਮ ਹੀ ਪਤਾ ਲੱਗੂਗੀ ਤੇ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੀ ਤੇ ਐਫ ਆਈ ਆਰ ਦਰਜ ਰਜਿਸਟਰ ਕਰਤੀ ਹੈ ਤੇ ਅੱਗੇ ਤਫਤੀਸ਼ ਜਾਰੀ ਹੈ।
ਕਿਹਦੇ ਬਿਆਨਾਂ ਤੇ ਕੀਤੀ ਹੈ ਜੀ?
ਬਿਆਨ ਇਹਦੇ ਫਾਦਰ, ਜਿਹੜਾ ਕੁੜੀ ਦੇ ਫਾਦਰ ਦੇ ਬਿਆਨਾਂ ਤੇ ਕੀਤੀ ਹੈ।
ਕਿਹਦੇ ਕਿਹਦੇ ਉੱਪਰ ਕੀਤੀ F I R?
F I R ਫਿਰ ਦੋ ਦੋ ਜਣਿਆਂ ਤੇ ਜੀ ਫਿਲਹਾਲ ਤਾਂ, ਬਾਕੀ ਅੱਗੇ ਤਫਤੀਸ਼ 'ਚ ਜੇ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ।
ਦੋ ਜਿਹੜੇ ਕੌਣ ਕੌਣ ਨੇ?
ਇੱਕ ਤਾਂ ਇਹਦੇ ਘਰ ਵਾਲਾ ਜੀ।
ਅੱਛਾ ਜੀ।
ਸਤਨਾਮ ਸਿੰਘ।
ਅੱਛਾ ਜੀ।
ਤੇ ਦੂਜੀ ਇਹਦੀ ਸੱਸ ਆ ਸੁਖਵਿੰਦਰ ਕੌਰ।
ਇਹ ਫਿਰ ਡੈਥ ਸ਼ਨੀਵਾਰ ਦੀ ਹੋਈ ਪਈ ਹੈ, ਅੱਜ ਮੰਗਲਵਾਰ ਹੋ ਗਿਆ, ਇੰਨੀ ਦੇਰ ਤੁਸੀਂ ਡੈੱਡ ਬੋਡੀ ਕਿਉਂ ਨਹੀਂ ਦਿੱਤੀ ਉਹਨਾਂ ਦਾ?
ਨਹੀਂ, ਡੈੱਡ ਬੋਡੀ ਤਾਂ ਕੱਲ ਇਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਸੀਗੀ, ਲੇਟ ਹੋ ਗਈ ਸੀਗੀ ਤੇ ਇਹਨਾਂ ਨੂੰ ਫਿਰ ਜਾਣ ਦਾ ਪ੍ਰਬੰਧ ਨਹੀਂ ਸੀਗਾ, ਤਾਂ ਕਰਕੇ ਇਹ ਅੱਜ ਸਵੇਰ ਤੇ ਰੱਖ ਲਈ ਸੀਗੀ ਇਹਨਾਂ ਨੇ। ਸਾਡੇ ਵੱਲੋਂ ਤਾਂ ਕਾਗਜ਼ ਦਿੱਤੇ ਜਾ ਚੁੱਕੇ ਨੇ ਡਾਕਟਰ ਨੂੰ।
ਇਹ ਕੀ ਕਾਰਨ ਰਿਹਾ ਵੀ ਇਹ ਤੁੰਗਾ ਸੰਸਕਾਰ ਕਿਉਂ ਨਹੀਂ ਕਰ ਰਹੇ, ਉੱਥੇ ਕਿਉਂ ਲੈ ਕੇ ਜਾ ਰਹੇ ਆ?
ਇਹਦੇ ਬਾਰੇ ਤਾਂ ਦੇਖੋ ਇਹਨਾਂ ਨੂੰ ਪਤਾ ਹੋਊਗਾ, ਇਹਦੇ ਬਾਰੇ ਸਾਡੇ ਕੋਲੇ ਤਾਂ ਕੋਈ ਗੱਲ ਨਹੀਂ ਆਈ ਹੋਈ।
ਹਾਲ ਤੱਕ ਕੋਈ ਗ੍ਰਿਫਤਾਰੀ ਹੋਈ ਹੈ ਜੀ?
ਹਾਂਜੀ ਹਾਂ, ਨਹੀਂ, ਫਿਲਹਾਲ ਤੱਕ ਕੋਈ ਗ੍ਰਿਫਤਾਰੀ।